ਓਹੋ ਓ ਹੋ ਹੋ, ਉਹ ਬੱਚ ਬਚਾ ਹੋ ਗਿਆ, ਬਚਾ। ਇਹ ਪਲਾਸਟਿਕ ਸਾੜ ਦੋਗੇ ਵਿੱਚ ਹੀ। ਮੰਮੀ ਦੀ ਨੂੰਹਾਂ ਕੰਮ ਨਹੀਂ ਕਰਦੀਆਂ, ਮੰਮੀ ਨੂੰ ਆਪ ਚੁੱਲ੍ਹਾ ਬਾਲ ਕੇ ਰੋਟੀ ਬਣਾਉਣੀ ਪੈ ਰਹੀ ਏ।
ਸੇਕ ਘੱਟ ਹੈ ਥੱਲੇ।
ਇਹ ਲੈ, ਇਹ ਲੈ ਲੈ ਕੱਪੜਾ।
ਚੱਕੋ, ਧਿਆਨ ਨਾਲ ਚੱਕੀ। ਲੈਂਦੇ ਕੋਈ ਬਾਹਾਂ ਘੁੱਟ ਦੇ ਦੀਆਂ।
ਆਹੋ, ਦੋ ਪਰੌਂਠੇ ਖਾਣੇ ਨੇ, ਉਹਦੇ ਤੇ ਵੀ ਪੰਜਾਹ ਗੇੜੇ ਲਵਾ ਦਿੱਤੇ ਨੇ।
ਹਾਂ, ਦੋ ਪਰੌਂਠੇ ਨਹੀਂ ਖਵਾਣੇ ਸਾਨੂੰ ਪਤਾ, ਦੱਸ ਰਹੀ ਕਿ ਮੈਂ ਦੋ ਖਾਣੀ ਆ, ਤੂੰ ਚਾਰ ਖਾਏਂਗੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਅੱਜ ਆਖਰਕਾਰ ਉਹ ਦਿਨ ਆ ਗਿਆ ਜਿਸ ਦਿਨ ਸਾਡੀ ਮੰਮੀ ਨੇ ਫਿਰ ਤੋਂ ਆਪਣਾ ਪੁਰਾਣਾ ਚੁੱਲ੍ਹਾ ਬਾਹਰ ਕੱਢਿਆ ਤੇ ਸਾਰੇ ਟੱਬਰ ਵਾਸੀਆਂ ਨੂੰ ਚੁੱਲ੍ਹੇ ਦੇ ਉੱਪਰ ਆਲੂ ਦੇ ਪਰੌਂਠੇ ਬਣਾ ਕੇ ਖਵਾਉਣਗੇ। ਇੱਧਰ ਮੇਰੀ ਮੰਮੀ ਦੀ ਧੀ, ਮੇਰੀ ਮੰਮੀ ਦੀ ਨੂੰਹ, ਮੇਰੀ ਮੰਮੀ ਦਾ ਪੋਤਾ ਤੇ ਇੱਕ ਵੱਡੀ ਨੂੰਹ, ਸਾਰੇ ਲੱਗੇ ਹੋਏ ਨੇ ਜੀ। ਚੁੱਲ੍ਹੇ ਨੂੰ ਮੱਥਾ ਟੇਕ ਕੇ ਸ਼ੁਰੂ ਕਰਾਂਗੇ ਤੇ ਤਾਂ ਕਿ ਆ ਸਾਡੇ ਆਲੂ ਦੇ ਪਰੌਂਠੇ ਸੁੱਖੀ ਸਾਂਦ ਬਣ ਜਾਣ, ਮੀਂਹ ਨਾ ਆ ਜਾਵੇ।
ਉਹ ਪਤਾ ਨਹੀਂ ਮੇਰੇ ਕੋਲ ਚੱਕ
ਪਰ ਜੇ ਮੀਂਹ ਆ ਗਿਆ, ਸਾਡੇ ਕੋਲ ਛੱਤ ਹੈਗੀ, ਅਸੀਂ ਇੱਥੇ ਕਰ ਲਾਂਗੇ। ਇੱਧਰ ਮੇਰੀ ਭਾਬੀ ਵੀ ਚੱਕੀ ਆ ਰਹੀ ਤਵੀ ਬਹੁਤ ਵੱਡੀ, ਜਿਵੇਂ ਪੂਰੇ ਪਿੰਡ ਲਈ ਅਸੀਂ ਲੰਗਰ ਲਗਾਉਣਾ ਹੈ। ਓਹੋ ਓ ਹੋ ਹੋ, ਉਹ ਬੱਚ ਬਚਾ ਹੋ ਗਿਆ, ਬਚਾ ਹੋ ਗਿਆ। ਭਾਬੀ ਨੇ ਕੁਰਸੀ ਸਰਕਾ ਲਈ। ਹੁਣੀ ਮੇਰੀ ਮੰਮੀ ਡਿੱਗ ਜਾਂਦੇ, ਭਾਬੀ ਨੇ ਇੱਕ ਸਟੂਲ ਖਿੱਚ ਲਿਆ।
ਡਿੱਗ ਜਾਂਦੀ ਹੋਣੇ।
ਰਹਿ ਜਾਣੇ ਤੁਹਾਡੇ ਪਰੌਂਠੇ ਵਿੱਚ ਫਿਰ।
ਆਹ ਜਨਰੇਟਰ ਬੜੇ ਚਿਰ ਦਾ ਸਾਡਾ ਲਿਆ ਕੇ ਰੱਖਿਆ ਹੋਇਆ, ਵਿਚਾਰੇ ਨੂੰ ਕੋਈ ਫਿੱਟ ਨਹੀਂ ਕਰ ਰਿਹਾ। ਇਹ ਵੀ ਵਿਚਾਰਾ ਸੋਚਦਾ ਹੈਗਾ ਮੈਨੂੰ ਲਿਆਂਦਾ ਕਿਉਂ ਹੈ।
ਇਹਨੂੰ ਰੱਖੋ ਕਿਤੇ ਕਿਸੇ ਪਾਸੇ।
ਹੂੰ, ਮੰਮੀ ਹੁਣ ਕੁਰਸੀ ਤੇ ਬੈਠ ਕੇ ਆਲੂ ਦੇ ਪਰੌਂਠੇ ਬਣਾਉਣਗੇ।
ਗੋਲ ਵਾਲਾ ਕੀ ਹੈਗਾ ਨਾ ਹੁੰਦਾ।
ਸਰਦੀਆਂ ਚ ਤਿੱਤਰੇ ਮਿੱਤਰੇ ਜਿਹੜੇ ਹੁੰਦੇ।
ਇਹ ਪਲਾਸਟਿਕ ਸਾੜ ਦੋਗੇ ਵਿੱਚ ਹੀ?
ਫਿਰ ਉਹ ਆਲਤੂ ਫਾਲਤੂ ਪਏ ਜਿਹੜਾ ਉਹ ਸਾੜ ਦਿੰਦੇ, ਹੋਰ ਕੀ।
ਅੱਗ ਨਹੀਂ ਬਲਦੀ।
ਲਿਆਓ, ਲਿਆ।
ਪਲਾਸਟਿਕ ਨਾਲ ਅੱਗ ਨਹੀਂ ਬਲਦੀ ਹੁੰਦੀ ਯਾਰ,
ਕੀ ਚਾਹੀਦਾ ਮੈਨੂੰ?
ਕਾਗਜ਼ ਲੈ ਥੋੜਾ ਛੋਟਾ ਜਿਹਾ।
ਜਗਾ ਕਿ ਲਿਆ ਆਪਣੀ ਕਾਗਜ਼।
ਕਾਗਜ਼ ਨਾਲ ਬਲੇਗੀ ਅੱਗ, ਪਲਾਸਟਿਕ ਨਾਲ। ਮੰਮੀ ਭੁੱਲ ਗਿਆ ਚੁੱਲ੍ਹਾ ਬਾਲਣਾ, ਫੇਰ ਪਲਾਸਟਿਕ ਨਾਲ ਕੋਲ ਮਾਰਦਾ ਚੁੱਲ੍ਹਾ।
ਨਹੀਂ, ਮੈਂ ਬਲਾ ਬਾਲਦੀ ਹੁੰਦੀ
ਮੈਂ ਬਾਲਦੀ ਹੁੰਦੀ।
ਆਹੋ, ਕੋਈ ਬਾਲੇ ਨਾ ਬਾਲੇ।
ਹੋਰ ਕੀ, ਮਿੱਟੀ ਦੇ ਤੇਲ।
ਇਹਦਾ ਇਹ ਦੇਖੋ ਸਾਰੇ, ਆਹ ਦੇਖੋ, ਕੋਈ ਟੱਬ ਰੱਖ ਰਿਹਾ, ਕੋਈ ਕੁਰਸੀ ਰੱਖ ਰਿਹਾ। ਇਹ ਪੁਰਾਣੇ ਜ਼ਮਾਨੇ ਭੁੱਲ ਗਏ ਨੇ ਜਿਹੜੇ ਆਰਾਮ ਨਾਲ ਥੱਲੇ ਚੌਂਕੇ ਦੇ ਵਿੱਚ ਬਹਿ ਕੇ ਚੁੱਲ੍ਹੇ ਤੇ ਹਨਾ ਬਣਾਉਂਦੇ ਸੀ। ਟੱਬ ਉਲਟਾ ਕਰਕੇ ਭਾਬੀ ਹੁਣ ਇੱਥੇ ਬੈਠੇਗੀ।
ਉਹ ਚੌਂਕਾ ਬਣਿਆ ਹੁੰਦਾ ਸੀ ਪੂਰਾ ਏਦਾਂ ਵਲਿਆ ਹੁੰਦਾ ਸੀ ਐ ਮਿੱਟੀ ਦੇ ਨਾਲ ਹਨਾ।
ਮੈਂ ਬਣਾਵਾਂਗਾ, ਦੇਖਿਓ ਚੌਂਕਾ।
ਲਿਆ ਲਿਆ ਕੇ।
ਮੈਂ ਤਾਂ ਦੇਖੋ ਮੰਮੀ ਆਪਣੀ ਜ਼ਮੀਨ ਦੇ ਵਿੱਚ ਕੱਚੇ ਘਰ ਬਣਾਉਣੇ ਨੇ, ਤੇ ਉੱਥੇ ਰਿਹਾ ਕਰਾਂਗਾ। ਹੈ ਕਿ ਨਹੀਂ?
ਹੂੰ।
ਕੱਚੇ ਘਰ ਬਣਾ ਕੇ ਚੁੱਲ੍ਹਾ ਚੌਂਕਾ ਬਣਾ, ਹਾਂ ਹਨਾ।
ਆਹੋ, ਵਧੀਆ ਲੱਗਦੇ ਆ, ਪੁਰਾਣੀਆਂ ਯਾਦਾਂ ਆ ਜਾਂਦੀਆਂ ਨਾ।
ਉਹ ਅੱਗ ਬਲ ਗਈ, ਬਲ ਗਈ, ਬਲ ਗਈ। ਮੰਮੀ ਦੇ ਪਲਾਸਟਿਕ ਨਾਲ ਨਹੀਂ ਬਲੀ, ਲੇਕਿਨ ਅਗਮ ਲੈ ਕੇ ਆਇਆ ਥੋੜੇ ਕਾਗਜ਼ ਚੱਕ ਕੇ, ਉਹਦੇ ਨਾਲ ਬਲੀ ਏ। ਇਹ ਨੰਬਰ ਲਿਖੇ ਹੋਏ ਨੇ,
ਨੰਬਰ ਨਹੀਂ, ਪੁਰਾਣੀ ਕਾਪੀ ਹੈ।
ਹੋਮ ਵਰਕ ਆ ਇਹਦਾ, ਪੁਰਾਣੀ ਕਾਪੀ ਦਾ।
ਪੁਰਾਣੀ ਕਾਪੀ।
ਪੁਰਾਣੀ ਕਾਪੀ ਹੈ।
ਮੈਂ ਬਾਅਦ ਤੋਂ ਤਾਂ ਮਾਰਿਆ ਟੱਲੀ ਨੇ।
ਇੱਕ ਚੁੱਲ੍ਹਾ ਉਹ ਫਿਕਸ ਚੁੱਲ੍ਹਾ, ਇਹ ਪੋਰਟੇਬਲ ਚੁੱਲ੍ਹਾ।
ਹੂੰ ਆ ਲਓ। ਇਹ ਟੱਬ ਨੂੰ ਇੱਥੇ ਲੈ ਲੈਂਦਾ ਨਾ।
ਬਹਿਣਾ ਤੁਸੀਂ ਇੱਥੇ?
ਤੂੰ ਦੇਖ ਮੇਰਾ ਸਿਸਟਮ ਦੇਖ ਤੂੰ ਤੇਰਾ, ਲਿਆ ਇੱਧਰ ਲੈ।
ਹੂੰ ਓ
ਇੱਥੇ ਮੰਮੀ ਸਮਾਨ ਰੱਖਣਗੇ
ਹਾਂ।
ਉਹ ਤੁਹਾਡੀ ਦੀ, ਇਹ ਤਾਂ ਫਿਰ ਮਾਡਰਨ ਚੁੱਲ੍ਹਾ ਹੋਇਆ ਨਾ,
ਰੋਟੀਆਂ ਨੂੰ।
ਹਾਂ, ਮਾਡਰਨ ਚੁੱਲ੍ਹਾ।
ਟੈਕਨੀਕ ਵਰਤਦੇ ਹੋ ਤੁਸੀਂ।
ਲਿਆ ਇੱਥੇ ਰਹਿ, ਦੋਨੇ ਪਾਸੇ ਹੋ ਜਾਂਦਾ, ਜਿੱਧਰ ਮਰਜ਼ੀ ਕਰ।
ਵਾਹਿਗੁਰੂ ਵਾਹਿਗੁਰੂ ਜੀ।
ਇਹ ਕੱਪੜਾ ਲਿਆ ਤੇ ਘਿਓ ਪਾ ਕੇ ਉਹ ਕਰਨਾ ਹੈ।
ਲੋ ਜੀ ਤਵੀ।
ਜਦੋਂ ਕੁਛ ਟਿੱਕੀਆਂ ਵਗੈਰਾ ਉਹ ਪਰਲਾ ਪਾਸਾ ਵਾਲਾ ਪਾਸਾ।
ਲਿਆਓ ਲਿਆਓ ਲਿਆਓ, ਜਲਦੀ ਕਰੋ।
ਉੱਠੋ ਜੀ ਉੱਠੋ। ਭਰਜਾਈਆਂ ਦੌੜ ਦੌੜ, ਮੇਰੀ ਭਰਜਾਈ ਤੇ ਮੇਰੇ ਘਰ ਵਾਲੀ ਕੰਮ ਕਰ ਰਹੇ ਨੇ ਤੇ ਮੇਰੀ ਮਾਂ ਬੁੱਢੀ ਮਾਂ ਲੱਗੀ ਪਈ ਮੇਰੀ ਰੋਟੀ ਬਣਾ। ਮੇਰੀ ਬੁੱਢੀ ਮਾਂ ਹੋ ਗਈ ਹਲੇ ਵੀ ਰੋਟੀਆਂ ਬਣਾਉਂਦੀ ਹੈ। ਤੇ ਇੱਧਰ ਮੇਰੀ ਭੈਣ ਨੂੰ ਜਮਾਂ ਫਰਕ ਨਹੀਂ ਪੈ ਰਿਹਾ ਤੇ ਬੁੱਢੀ ਮਾਂ ਖਾਂਦੀ ਤੇ ਤੇ ਮੈਂ ਕਿਹਾ ਇੱਧਰ ਮੇਰੀ ਭੈਣ ਨੂੰ ਫਰਕ ਨਹੀਂ ਪੈ ਰਿਹਾ ਵੀ ਮੇਰੀ ਭਰਜਾਈ ਆ ਲੱਗੀਆਂ ਨੇ, ਇੱਧਰ ਮੇਰੀ ਬੁੱਢੀ ਮਾਂ ਕੰਮ ਕਰ ਰਹੀ ਹੈ ਤੇ ਮੈਂ ਵੀ ਕੋਈ ਮਦਦ ਕਰ ਦਵਾਂ।
ਤੂੰ ਨਾ ਖਾਂਦੀ ਨਹੀਂ।
ਮੰਮੀ, ਇੱਧਰ ਇੱਧਰ ਇਹਦੇ ਬਣ ਗਿਆ। ਕੱਲ ਜਿਹੜੀ ਰਾਤੀ ਸਬਜ਼ੀ ਖਾਈ ਸੀ ਨਾ, ਦਾਲ ਵੀ ਖਾਈ ਸੀ, ਉਹ ਮੈਂ ਬਣਾਈ ਸੀ।
ਇਹ ਆ ਜਾ। ਇਹ
ਕਿਹਨੇ ਬਣਾਈ ਹੈ?
ਮੈਂ ਬਣਾਈ ਹੈ।
ਤਾਂ ਮੁਸ਼ਕਿਲ ਬੜੀ ਹੈ।
ਤੇ ਮੈਨੂੰ ਕਿਵੇਂ ਪਤਾ?
ਪੁੱਛ
ਤੁਹਾਨੂੰ ਪਤਾ ਨਹੀਂ ਇਹ
ਹਾਂ
ਪੁੱਛ ਭਾਬੀ ਨਾਲ,
ਰਾਤ ਵਾਲੇ ਅੱਠ ਦੇ ਆਓ।
ਨਾ ਜੀ ਨਾ ਨਾ ਨਾ, ਮੈਂ ਨਹੀਂ ਮੰਨਦਾ।
ਮੈਂ ਬਣਾਈ ਹੈ। ਨਾ।
ਮੰਮੀ, ਰਾਤੀ ਸਬਜ਼ੀ ਦੀਦੀ ਨੇ ਬਣਾਈ ਏ ਤੇ ਫਿਰ ਜੇ ਪਰੌਂਠੇ ਬਣਾ ਲੇਂਗੀ ਤਾਂ ਕੋਈ ਫਰਕ ਪੈ ਜਾਏਗਾ?
ਹੂੰ, ਚਲੋ ਤਾਂ
ਮੈਨੂੰ ਚੁੱਲ੍ਹੇ ਤੇ ਨਹੀਂ ਬਣਾਉਣੀ ਆਉਂਦੀ।
ਐ ਮਾਡਰਨ ਸ਼ਾਹੀ ਸ਼ੈਫ ਚੁੱਲ੍ਹੇ ਤੇ ਕਹਿੰਦੇ ਰੋਟੀ ਨਹੀਂ ਬਣਾਉਣੀ ਆਉਂਦੀ।
ਮੁਝੇ ਨਹੀਂ।
ਓਹੋ, ਮੰਮੀ ਦੀ ਅੱਗ ਬੁਝ ਗਈ,
ਮੈਂ ਇੱਕ, ਅਹ, ਉਹਦੇ ਪਿੱਛੇ ਨਾ ਦਰਵਾਜ਼ੇ ਦੀ ਅਹ,
ਚੁੱਲ੍ਹੇ ਦੀ ਅੱਗ ਬੁਝ ਗਈ ਬਈ।
ਇਹਨੂੰ ਇਹ ਨਾਲ ਜਾ ਚੁੱਲ੍ਹਾ।
ਮੰਮੀ ਇਹ ਮੰਮੀ ਇਹ ਵੀਡੀਓ ਨਾ ਪੂਰੀ ਦੁਨੀਆ 'ਚ ਮਸ਼ਹੂਰ ਹੋਣੀ ਏ, ਇਹ ਤੁਸੀਂ ਦੇਖ ਲਓ।
ਆਹੋ, ਸਾਨੂੰ ਪਤਾ ਹੈ।
ਮੰਮੀ, ਇੱਕ ਨਾ ਸੱਸ ਨਾ ਮੰਜੇ ਤੇ ਬੈਠੀ ਸੀ, ਇੱਕ ਨੂੰ ਅੱਗ ਬਾਲਣਾ ਤੇ ਸਮਾਨ ਲੱਭ ਰਹੀ ਸੀ। ਕਹਿੰਦੀ, ਮੈਂ ਇਹਨੂੰ ਕਹਿ ਰਹੀ ਹਾਂ ਛੋਟੀ ਛੋਟੀ ਛਟੀਆਂ ਲੈ ਕੇ ਆ, ਉਹਦੇ ਨਾਲ ਅੱਗ ਬਲੇਗੀ।
ਹਾਂ
ਕਹਿੰਦੀ, ਮੇਰੇ ਕਹਿਣਾ ਨਹੀਂ ਮੰਨਦੀ ਵੀ ਜੀ।
ਹਾਂ
ਹੈਂ
ਮੈਨੂੰ ਮੈਨੂੰ ਵੀ ਨਹੀਂ ਆਂਦੀ ਬਾਲਣੀ।
ਹਾਂ
ਹਾਂ, ਅੱਗ ਅੱਗ ਲਾਣੀ ਆਂਦੀ ਹੈ ਤੁਹਾਨੂੰ ਸਾਰਿਆਂ ਨੂੰ, ਅੱਗ ਬਾਲਣੀ ਨਹੀਂ ਆਂਦੀ।
ਬਸ ਹੋ ਗਿਆ।
ਹੈਂ ਇਹ ਅੱਜ ਕੱਲ ਦੀ ਪਨੀਰੀਆਂ ਨੂੰ ਬਸ ਇੱਕੋ ਚੀਜ਼ ਆਂਦੀ, ਅੱਗ ਲਾਣੀ, ਬਾਲਣੀ ਨਹੀਂ ਆਉਂਦੀ। ਇਹ ਮੇਰੀ ਮਾਂ ਨੂੰ ਆਂਦੀ ਹੈ ਬਸ। ਇੱਕ ਉਹ ਬੈਠੀ, ਉਹਨੂੰ ਕਿਹੜਾ ਆਂਦੀ ਹੈ? ਕਹਿੰਦੀ ਮੈਂ ਕਦੇ ਚੁੱਲ੍ਹੇ ਤੇ ਕੰਮ ਨਹੀਂ ਕੀਤਾ। ਅੰਗਰੇਜ਼ੀ ਸ਼ੈਫ ਮੋਟੀ। ਚਲੋ ਜੀ, ਲਓ ਜੀ, ਖਾਣਾ ਹੋ ਗਿਆ ਜੀ ਸ਼ੁਰੂ। ਹੁਣ ਮੇਰੀ ਮੰਮੀ ਨੇ ਚੱਕਣਾ ਜੀ ਆਟੇ ਦਾ ਪੇੜਾ, ਉਹਨੂੰ ਕਰਨਾ ਥੋੜਾ ਜਿਹਾ ਕਿਹੜਾ, ਉਹਦੇ ਵਿੱਚ ਆਲੂ ਭਰਨੇ ਨੇ।
ਭਾਂਡੇ ਲੈ ਆਈ ਤੇ ਦਹੀਂ ਭਾਬੀ।
ਉਹ ਕੋਈ ਮੈਂ ਕਰ ਦਿੰਦੀ ਹਾਂ, ਵਿੱਚ ਵੜ ਜਾ ਦਹੀਂ ਵਿੱਚ ਪਰੌਂਠੇ ਸਹੀ ਲੱਗੇ।
ਹੂੰ ਹੂੰ ਦੇਖੋ ਜੀ ਦੇਖੋ, ਲੱਗ ਗਿਆ ਜੀ ਪੇੜਾ, ਲੱਗ ਗਿਆ ਪੇੜਾ, ਲੱਗ ਗਿਆ ਪੇੜਾ। ਭਾਬੀ ਉਧਰ ਬੁਰਸ਼ ਚੱਕਦੀ ਹੋਈ ਘਿਓ ਲਾਏਗੀ ਘਿਓ। ਓ ਹੋ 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 ਹੋ, ਉਹ ਲਾਤਾ ਲਾਤਾ ਤਵੀ ਤੇ ਤੇਲ ਲਾਤਾ, ਤੇਲ ਲਾਤਾ ਲਾਤਾ ਲਾਤਾ, ਉਹ ਘਿਓ ਲੱਗ ਗਿਆ ਜੀ ਤਵੀ ਦੇ ਉੱਤੇ। ਤੇ ਇਧਰ ਮੰਮੀ ਦਗੜ ਦਗੜ ਕਰ ਰਹੇ ਨੇ
ਹੁਣ ਕਿੱਥੇ ਭਾਬੀ ਡੱਬਾ ਨਹੀਂ ਹੈਗਾ ਰੋਟੀਆਂ ਵਾਲਾ ਅੰਦਰ।
ਉਹ ਮੈਂ ਲੈ ਆਈ ਸੀਗੀ ਤੇ ਕੋਣਾ ਦਰਵਾਜ਼ੇ ਦੇ ਉੱਤੇ ਟੰਗੇ ਹੋਏ ਸੀਗੇ।
ਤੇ ਇੱਧਰ ਕਿਰਨ ਨੂੰ ਪੂਣਾ ਨਹੀਂ ਲੱਭ ਰਿਹਾ। ਇੱਧਰ ਅੱਧੀਆਂ ਰੋਟੀਆਂ ਪੱਕ ਗਈਆਂ ਨੇ, ਕਿਰਨ ਨੂੰ ਪੂਣਾ ਨਹੀਂ ਲੱਭਦਾ ਪਿਆ। ਕੋਈ ਗੱਲ ਨਹੀਂ, ਪਾਓ ਜੀ ਪਾਓ ਪਾਓ।
ਪਾਵਾਂ? ਅੱਗ ਬਲ ਰਹੀ ਹੈ।
ਹਜੇ ਮੰਮੀ ਹੋ ਜਾਣ, ਥੋੜਾ ਸੇਕ ਲੱਗਣਾ।
ਮੰਮੀ ਕੀ ਗੱਲ?
ਹੂੰ ਤੋ ਅੱਗ ਤਾਂ ਚੱਜ ਨਾਲ ਬਲੇ। ਓਏ ਅੱਗ ਪਹਿਲੇ ਨਾ।
ਹੂੰ ਹੂੰ ਮੰਮੀ ਕੀ ਗੱਲ, ਤੁਹਾਡੀਆਂ ਕੰਮ ਨਹੀਂ ਕਰਦੀਆਂ ਨਾ ਨੂੰਹਾਂ?
ਹੂੰ।
ਮੰਮੀ ਦੀ ਨੂੰਹਾਂ ਕੰਮ ਨਹੀਂ ਕਰਦੀਆਂ, ਮੰਮੀ ਨੂੰ ਆਪ ਚੁੱਲ੍ਹਾ ਬਾਲ ਕੇ ਰੋਟੀ ਬਣਾਉਣੀ ਪੈ ਰਹੀ ਏ।
ਮੰਮੀ, ਉਹ ਉਹ ਦੇ ਦੇ।
ਸੇਕ ਘੱਟ ਹੈ ਥੱਲੇ।
ਹੂੰ।
ਮੰਮੀ ਦਾ ਮੂੰਹ ਬਹੁਤ ਗੁੱਸੇ 'ਚ। ਮੰਮੀ, ਕੀ ਗੱਲ? ਨੂੰਹਾਂ ਕੰਮ ਨਹੀਂ ਕਰਦੀਆਂ। ਮੰਮੀ ਮੇਰੀ ਬੁੱਢੀ ਮਾਂ ਰੋਟੀ ਬਣਾ ਰਹੀ ਹੈ।
ਹਾਏ ਹਾਏ ਹਾਏ।
ਸਾਡੀਆਂ ਅਜੇ ਵੀ ਪੈਂਡਿੰਗ ਨੇ ਤੰਦੂਰ ਵਾਲੀਆਂ ਰੋਟੀਆਂ।
ਅੱਜ ਤਾਂ ਪਾ ਲੈਣੇ ਛਟੀਆਂ ਜੀ ਪਾ ਕੇ।
ਆ ਦੁਪਹਿਰ ਦੀ ਰੋਟੀ ਤੰਦੂਰ ਤੇ ਲਾਓ ਫਿਰ ਮੰਮੀ, ਗਾਹ ਹੀ ਪੈ ਜਾਏਗਾ।
ਉਹ
ਓ ਵਾਹਿਗੁਰੂ ਵਾਹਿਗੁਰੂ, ਪਹਿਲਾ ਪਰੌਂਠਾ ਧਰ ਦਿੱਤਾ ਜੀ। ਓ ਹੋ ਹੋ, ਦੇਖੋ ਦੇਖੋ ਦੁਨੀਆ ਵਾਲਿਓ ਦੇਖੋ।
ਓ ਹੋ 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 ਹੋ। ਉਹਨਾਂ ਤੇ ਕਦੇ ਪਰੌਂਠੇ ਨਹੀਂ ਖਾਂਦੇ। ਬੇਬੀ ਤੂੰ ਆ ਜਾ ਜਰਾ, ਦੇਖ ਲੈ ਥੱਲੇ ਜਰਾ ਸੈੱਟ ਕਰ ਦੇ।
ਇਹਨੂੰ ਦੀਦੀ ਨੂੰ ਕਿੱਥੇ ਟਾਈਮ, ਉਹ ਤਾਂ ਵਿਹਲੀ ਬੈਠੀ ਏ, ਆਰਡਰ ਮਾਰ ਰਹੀ ਦੂਰ ਬੈਠੀ।
ਮੰਮੀ ਪਹਿਲੀ ਵਾਰ
ਹੈਂ?
ਮੈਂ ਆਰਡਰ ਪਾਵਾਂਗੀ ਸਾਰਿਆਂ ਤੋਂ ਵੱਡੀਆਂ ਤੁਹਾਡੇ ਤੋਂ, ਮੈਂ ਆਰਡਰ ਹੀ ਮਾਰਾਂਗੀ ਮੈਂ।
ਇਹਦੀ ਪਾਹੀ ਤੋੜ ਜੀ ਵਿੱਚ।
ਉਹ ਇੱਥੇ ਬਹਿ ਕੇ ਆਰਡਰ ਮਾਰ ਲੈ। ਕੀ ਕਿਹਾ? ਚੀਨੀ ਨਾ।
ਮੰਮੀ ਕਹਿੰਦੇ, ਮੈਂ ਕਿਹਾ ਮੰਮੀ ਪਹਿਲੀ ਵਾਰ ਜਲਾਇਆ ਨਾ, ਜਲ ਨਹੀਂ ਰਿਹਾ ਤਾਂ।
ਲੋ ਜੀ, ਕਹਿੰਦੀ ਤਵੀ ਦੀ ਲੋ ਨਹੀਂ ਪੈ ਰਹੀ, ਹਵਾ ਚੱਲ ਰਹੀ, ਚੁੱਲ੍ਹਾ ਵਾਰ-ਵਾਰ ਬੁੱਝ ਜਾਂਦਾ ਹੈ। ਤੇ ਮੇਰੀ ਭਾਬੀ ਕਹਿੰਦੀ ਮੇਰੇ ਤੋਂ ਅੱਗ ਬਲਦੀ ਨਹੀਂ ਪਈ। ਫਿਰ ਕਿਸੇ ਨੇ ਸਕੀਮ ਦਿੱਤੀ ਕਿ ਆਪਾਂ ਛੋਟੀ ਤਵੀ ਲਿਆਉਂਦੇ ਹਾਂ ਤੇ ਛੋਟੀ ਤਵੀ ਦੇ ਉੱਪਰ ਪਰੌਂਠੇ ਬਣਾਉਂਦੇ ਹਾਂ, ਉਹਨੂੰ ਛੇਤੀ ਅੱਗ ਲੱਗ ਜੇਗੀ। ਤੇ ਉਹ
ਸੇਕ ਪੈ ਜਾਊਗਾ ਨਾ ਇੱਥੇ ਛੇਤੀ।
ਰੱਖੋ ਪਰ ਹੁਣ ਇਹਨੇ ਗਰਮ ਗਰਮ ਕੌਣ ਚੱਕੇਗਾ ਇਹਨੂੰ?
ਮੋਟੀ ਹੈ ਨਾ ਤਵੀ। ਕੱਪੜੇ ਨਾਲ ਕੀ ਕੱਪੜੇ ਦਾ।
ਐ ਲੈ, ਐ ਲੈ ਲੈ ਕੱਪੜਾ।
ਚੱਕੋ, ਧਿਆਨ ਨਾਲ ਚੱਕੇ।
ਲੈ ਮੈਂ ਬੰਦੇ ਪਲਟਾ ਦੀ, ਮੈਂ ਰੋਟੀ ਚੱਕਾਂ।
ਉਹ ਰੋਟੀ ਸੜ ਗਈ।
ਚਿਪਕ ਗਿਆ ਇਹ, ਪਹਿਲਾਂ ਇਹਨੂੰ ਉਤਾਰ ਦੇ ਫਿਰ।
ਇਹ ਆਟਾ ਖਰਾਬ।
ਨਹੀਂ ਨਹੀਂ, ਖਰਾਬ ਨਹੀਂ।
ਮੈਂ ਫੜਾ ਇੱਕ ਪਾਸੇ।
ਆ ਤੇਜ਼ ਹੋ ਗਈ ਅੱਗ ਵੀ।
ਆਹ,
ਚੱਲ ਰੱਖ ਤਵਾ।
ਅੱਗ ਹੁਣ ਦੇਖੋ ਪੂਰੀ ਸਪੀਡ ਤੇ ਹੋ ਗਈ ਹੈ।
ਹੁਣ ਇਹਦੇ ਤੇ ਸੇਕ ਪਊਗਾ ਨਾ ਛੇਤੀ।
ਲੈ ਹੁਣ ਬਣਾਉਂਦੇ ਆਪਾਂ ਫਟਾਫਟ।
ਮੰਮੀ, ਇਹ ਕੌਣ ਖਾਏਗਾ ਫਾਟਾ ਚਿੱਟਾ?
ਵਧੀਆ ਬਣ ਜਾਣਾ ਇਹ ਫਾਟਾ ਚਿੱਟਾ।
ਚਲੋ ਹੁਣ ਹੁਣ ਬਣ ਗਏ ਛੇਤੀ ਛੇਤੀ ਰੋਟੀਆਂ ਵਿੱਚ।
ਉਹਨੂੰ ਫਾਟਾ ਚਿੱਟਾ ਹੀ ਕਹਿ ਰਹੇ।
ਇਹ ਫਾਟਾ ਚਿੱਟਾ ਕੌਣ ਨਹੀਂ ਖਾਂਦਾ? ਆਹ ਦੇ ਭਾਬੀ ਫਾਟੇ ਚਿੱਟੇ ਨੂੰ ਲਾਣ ਲੱਗ ਗਈ ਤੇਲ।
ਹੋਰ ਹੋਰ ਵੀ ਹੈਗੇ, ਹੋਰ ਪਾਥੀਆਂ ਪੂਥੀਆਂ ਹੈਗੀਆਂ?
ਦੀਦੀ ਲੈਣ ਗਏ ਨੇ, ਉਹ ਕਹਿੰਦਾ ਨਾ ਵਧੀਆ ਲੱਕੜਾਂ ਨਾ ਪਾਈ ਜਾਣ।
ਉਹ ਝਾਂਬੀਆਂ ਪਈਆਂ ਉੱਥੇ, ਝਾਂਬੇ ਜੇ।
ਛੱਟੀ ਉਹ ਛੱਟੀ।
ਇਹ ਤੁਹਾਡੀ ਤਵੀ ਕਾਮਯਾਬ ਨਹੀਂ ਹੋਈ ਹੈ ਨਾ?
ਚੁੱਲ੍ਹਾ ਛੋਟਾ ਹੈ, ਮੈਨੂੰ ਪਤਾ ਸੀ ਇਹ ਨਹੀਂ ਹੋਊਗਾ।
ਉਹ ਨਾ ਚੁੱਲ੍ਹਾ, ਹਾਂ, ਚੁੱਲ੍ਹੇ ਦਾ ਮੂੰਹ ਥੋੜਾ ਖੁੱਲਾ ਹੁੰਦਾ ਨਾ, ਤਵੀ ਮੋਟੀ ਹੈ, ਫਿਰ ਰੋਟੀਆਂ ਵਾਹਵਾ ਪੈ ਜਾਣਾ ਛੇਤੀ।
ਹੂੰ।
ਚੱਲ ਇੱਥੇ ਵਧੀਆ ਰੌਣਕ ਜਿਹੀ ਲੱਗੀ ਵੀ ਏ, ਖਾ ਪੀ ਲੋ, ਹੋਰ ਕੀ।
ਹੂੰ।
ਉਹ ਵੀ ਇੱਕ ਬੰਦਾ ਰਸੋਈ 'ਚ ਕਰ।
ਇੱਥੇ ਵੀ ਝੱਟੀ ਬਣੀ ਜਾਣੀ ਆ, ਵੇਖਿਓ।
ਮੰਮੀ ਯਾਦ ਏ ਆਪਣੇ ਕਿਰਨ, ਪਤਾ ਕੀ ਹੁੰਦਾ ਸੀ? ਜਿਹੜੇ ਆ ਆਏ ਨਾ, ਆਹ ਕਮਰਾ, ਇਹ ਕਮਰਾ ਤੇ ਇਹ ਪਿੱਲਰ, ਇੱਥੇ ਕੰਧ ਹੁੰਦੀ ਸੀ, ਠੀਕ ਹੈ ਪੂਰੀ। ਇਹ ਆਪਾਂ ਬਾਅਦ ਚ ਖਰੀਦੀ ਸੀ ਜਗ੍ਹਾ। ਸੁਣ ਮੇਰੀ ਗੱਲ, ਨਹੀਂ ਹੈਗੀ ਤਾਂ ਸੀ ਜਗ੍ਹਾ, ਮਤਲਬ ਇਹ ਤੇ ਬਣਾਈ ਬਾਅਦ ਸੀ। ਇੱਥੇ ਨਾ ਇੱਕ ਛੋਟਾ ਜਿਹਾ ਕੰਧ ਦੇ ਵਿੱਚ ਨਾ ਦਰਵਾਜ਼ਾ ਜਿਹਾ ਸੀ ਇੱਥੇ, ਤੇ ਇੱਥੇ ਜਿੱਥੇ ਤੂੰ ਬੈਠੀ ਏ ਇੱਥੇ ਹੁੰਦਾ ਸੀ ਚੁੱਲ੍ਹਾ, ਪੂਰੀ ਕੱਚੀ ਥਾਂ, ਪੂਰਾ ਜਿਵੇਂ ਗੋਹੇ ਦਾ ਪੋਚਾ ਲਾ ਕੇ ਨਾ ਬਣਾਇਆ ਹੁੰਦਾ ਸੀ ਚੁੱਲ੍ਹਾ, ਚੌਂਕਾ ਤੰਦੂਰਾ।
ਤੰਦੂਰ ਚੌਂਕਾ।
ਅਸੀਂ ਇੱਥੇ ਮੰਮੀ ਫਿਰ ਬਣਾਉਂਦੇ ਹੁੰਦੇ ਸੀ, ਉੱਥੇ ਲੋਅ ਬਲਦੀ ਹੁੰਦੀ ਸੀ ਤੇ ਬੈਠ ਕੇ ਬੜੇ ਆਰਾਮ ਦੇ ਨਾਲ ਸਾਰੇ ਭੈਣ ਭਰਾ ਰੋਟੀਆਂ ਖਾਂਦੇ ਹੁੰਦੇ ਸੀ ਨਾ। ਮੰਮੀ ਫਿਰ ਕਹਾਣੀ ਸੁਣਾਉਂਦੇ ਹੁੰਦੇ ਸੀ ਇੱਕ, ਇਹ ਕਦੇ ਕਹਾਣੀ ਸੁਣਾਉਣੀ, ਫਿਰ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਇੱਥੇ ਹੀ ਬਣਦਾ ਹੁੰਦਾ ਸੀ।
ਹਾਂ ਮੰਮੀ, ਉਹ ਜਲ ਜੇ ਨਾ ਪਿੱਛੇ ਆ ਗਈ।
ਹੈਂ ਮਾਤਾ?
ਹੈਂ?
ਮੈਂ ਕਿਹਾ ਮੱਕੀ ਦੀ ਰੋਟੀ ਤੇ ਸਰੋਂ ਸਾਗ ਇੱਥੇ ਹੀ ਬਣਦਾ ਸੀ।
ਇੱਥੇ ਬੈਠ ਕੇ ਇਹਨਾਂ ਨਾਲ ਬੋਰੀਆਂ ਵਿਛਾ ਕੇ ਬਹਿ ਜਾਣੇ ਆਲੇ ਦੁਆਲੇ ਚੁੱਲ੍ਹੇ ਦੇ ਸਰਦੀਆਂ 'ਚ।
ਹੋਰ ਬੜਾ ਮਜ਼ਾ ਆਉਂਦਾ ਸੀ ਯਾਰ ਉਹ ਦਿਨ ਤੇ।
ਠੰਡਾ ਤਵਾ, ਰੁਕ ਜਾ ਜੇ।
ਹੂੰ, ਤਵਾ ਠੰਡਾ।
ਲੋ ਜੀ, ਛੋਟਾ ਤਵਾ ਰੱਖ ਦਿੱਤਾ ਗਿਆ ਹੈ ਤੇ ਤ- ਛਟੀਆਂ ਵੀ ਆ ਗਈਆਂ ਨੇ ਨਵੀਆਂ। ਓ ਹੋ ਹੋ ਹੋ, ਇਹ ਦੱਸਣ ਜੋਗੀ ਕਿ ਅਸੀਂ ਕੰਮ ਕਰਾਇਆ ਸੀ, ਪਰੌਂਠਿਆਂ ਦੇ ਵਿੱਚ ਯੋਗਦਾਨ ਪਾਇਆ ਸੀ। ਬਹੁਤ ਭਾਰੀ ਸਮਾਨ ਮੇਰੀ ਭੈਣ ਨੇ ਚੱਕ ਕੇ ਲਿਆਂਦਾ, ਕੋਈ ਬਾਹਾਂ ਘੁੱਟ ਦੇ ਦੀਆਂ।
ਆਹੋ, ਦੋ ਪਰੌਂਠੇ ਖਾਣੇ ਨੇ, ਉਹਦੇ ਤੇ ਵੀ ਪੰਜਾਹ ਗੇੜੇ ਲਵਾ ਦਿੱਤੇ ਨੇ।
ਹਾਂ, ਦੋ ਪਰੌਂਠੇ ਨਹੀਂ ਖਵਾਣੇ ਸਾਨੂੰ, ਪਤਾ ਦੱਸ ਰਹੀ ਕਿ ਮੈਂ ਦੋ ਖਾਣੀ ਆ, ਤੂੰ ਚਾਰ ਖਾਏਂਗੀ।
ਮੈਂ ਦਸ ਖਾਊਂਗੀ।
ਹਾਂ, ਉਹ ਇਹਦੇ ਕੋਈ ਬਾ ਉਹ ਕਿੰਨੇ ਖਾਏਗਾ ਤੂੰ? ਐਂ ਤਿੰਨ ਉਂਗਲਾਂ ਤੂੰ ਕਰ ਰਿਹਾ ਹੈ। ਲੋ ਜੀ, ਪਰੌਂਠੇ ਤਾਂ ਹੁਣ ਫਿਰ ਗਾਹ ਪਾ ਰਹੇ ਨੇ, ਸਪੀਡੋ ਸਪੀਡ ਚੱਲ ਰਹੇ ਨੇ।
ਮੈਂ ਕਿਹਾ ਤਵਾ ਰੱਖੋ, ਵੇਖੋ ਮਿੰਟਾਂ ਮਿੰਟ ਲਾਉਂਦੇ।
ਕਿਰਨ ਦੀ ਸਕੀਮ ਕਾਮਯਾਬ ਹੋਈ ਹੈ।
ਹਾਂ, ਤਵੇ ਦੋ ਮਿੰਟ ਬਾਅਦ ਮੈਂ ਪਹਿਲਾਂ ਹੀ ਕਹਿੰਦੀ ਸੀ ਨਹੀਂ ਬਣੀ।
ਤੁਸੀਂ ਦੋ ਦੋ ਬਣਾਉਣ ਦੇ ਚੱਕਰ 'ਚ ਵੀ ਇੱਕ ਟਾਈਮ ਤੇ ਦੋ ਦੋ ਬਣਾ ਲਾਂਗੇ, ਇੱਕ ਵੀ ਨਹੀਂ ਬਣਾਇਆ।
ਬਣੀ ਜਾਣਾ, ਵੇਖਿਓ ਕਿੱਡੀ।
ਇੱਕ ਵੀ ਨਹੀਂ ਬਣ ਰਿਹਾ ਸੀ, ਹੁਣ ਆਹ ਸਪੀਡ ਤੇ ਬਣ ਰਿਹਾ। ਹੂੰ, ਆਲੂ ਦੇ ਪਰੌਂਠੇ, ਉਹ ਵੀ ਚੁੱਲ੍ਹੇ ਦੇ ਉੱਪਰ, ਵਾਹ ਜੀ ਵਾਹ, ਵਾਹ ਜੀ ਵਾਹ।
ਪਰਮ ਕਿੱਥੇ ਗਈ ਆ?
ਮੈਂ ਵੀ ਅਮਰੀਕਾ 'ਚ ਖੋਲੋ ਇੱਕ ਚੁੱਲ੍ਹਾ ਜੰਕਸ਼ਨ।
ਹਾਂ, ਬੜੇ ਰੋਟੀ ਖਾਣੀ ਹੈ ਨਾ।
ਹਾਂ।
ਇੱਧਰ ਦੇਸੀ ਖਾਣਾ ਹੈ ਹੀ ਨਹੀਂ।
ਹੂੰ ਚੁੱਲ੍ਹਾ ਜੰਕਸ਼ਨ ਖੋਲੋ ਉੱਥੇ ਇੱਕ ਲੈ ਕੇ ਥੋੜੀ ਜਗ੍ਹਾ, ਇਹੋ ਜਿਹਾ ਐਵੇਂ ਚੁੱਲ੍ਹਾ ਲਾ ਲਾ ਕੇ ਬਿਠਾ ਕੇ ਖਵਾਓ।
ਚੁੱਲ੍ਹਾ ਚੱਲਾ ਬਾਹਰ ਦਾ।
ਉਹ ਇੱਕ ਆਂਦੀ ਨਹੀਂ ਹੁੰਦੀ ਆਂਟੀ, ਆਓ ਮੇਰੇ ਬੱਚਿਓ, ਖਾਓ ਖਾਣਾ ਖਾਓ।
ਆਹੋ। ਉਹ ਉੱਥੇ ਕਿੱਥੇ ਰਹਿੰਦੀ ਹੈ?
ਆ ਕੈਨੇਡਾ ਵਿੱਚ ਵੀ ਇੱਕ ਕਿਸੇ ਨੇ ਖੋਲਿਆ ਹੋਇਆ ਵਾ ਨਾ।
ਕੈਨੇਡਾ ਨਹੀਂ, ਉੱਥੇ ਵੇ ਉਹ ਸ਼ਾਇਦ।
ਸਿਆਟਲ।
ਕੈਨੇਡਾ 'ਚ ਵੀ ਕੁੜੀਆਂ ਕੁੜੀਆਂ ਨੇ ਇਕੱਠੀਆਂ, ਉਹਨਾਂ ਨੇ ਇਦਾਂ ਮਤਲਬ ਪੰਜਾਬੀ ਰਸੋਈ ਦਾ ਨਾਮ ਤਾਂ ਉਹਨਾਂ ਨੇ ਪੇਜ ਆ।
ਲੋ ਪਾਓ ਮੰਮੀ।
ਮੰਮੀ ਨੂੰ ਦੇ ਦੇ ਆਪਣੇ ਨੂੰ।
ਡੈਡੀ ਆ ਗਏ, ਡੈਡੀ ਡੈਡੀ ਇੱਧਰ ਦੇਖੋ, ਚੁੱਲ੍ਹਾ ਲੱਗ ਰਿਹਾ ਪੂਰਾ। ਉਹ ਡੈਡੀ ਤਾਂ ਐਨ ਸੰਜੇ ਦੱਤ ਬਣੇ ਪਏ ਨੇ। ਉਹ ਵੇਖੋ ਓਏ, ਉਹ ਡੈਡੀ ਐਨ ਬਟਨ ਖੋਲ ਕੇ, ਬਟਨ ਪਾ ਕੇ ਅੰਦਰ ਸ਼ਰਟ ਦੇ ਬਟਨ ਖੋਲ ਕੇ
ਲੈ ਆ ਲੈ।
ਆ ਗਈ।
ਲੈ, ਇਹ ਤਾਂ ਪੱਟ ਨੇ ਪਿੱਛੇ ਲੱਗੇ ਫਿਰਦੇ ਨੇ।
ਲੈ ਹੁਣ ਤੇਰੇ ਉਸ ਲਈ।
ਇਹ ਤਾਂ ਡੈਡੀ ਪਟਕੀਆਂ ਬਣਾ ਕੇ ਛੱਡਣਗੇ, ਪਵਾ ਕੇ ਛੱਡਣਗੇ ਸਾਰਿਆਂ ਨੂੰ।
ਆ ਦੇਖ, ਆ ਦੇਖ, ਇੰਨੀ ਇੰਨੀ ਵਧਾ ਤੀ।
ਚਲ thank you. ਇਹ ਰੱਖ ਦੋ ਲੈ, ਬਾਅਦ ਚ ਦੇਖਦੇ ਆ।
ਛੋਟੀ ਕਰਕੇ ਸਾਈਡ ਕਰ, ਸਾਈਡ ਕਰਕੇ ਪੱਟੀ।
ਹੂੰ
ਤਾਂ ਠੀਕ ਹੈ ਫਿਰ।
ਆ ਦੇਖ, ਇਹਦੇ ਸਾਈਜ਼ ਦੀ ਆ।
ਬਣ
ਹਾਂ, ਬਸ ਠੀਕ ਹੈ।
ਗਏ ਤਾਂ ਤੁਸੀਂ ਪਰਨਾ ਬੰਨ ਕੇ ਸੀ, ਪਟਕੀ ਬੰਨ ਕੇ ਆ ਗਏ ਹੋ।
ਨਾ, ਪਟਕੀ ਨਹੀਂ, ਦੂਸਰੀ ਪਾਈ ਹੋਈ ਸੀ ਪਟਕੀ ਚਿੱਟੀ।
ਕਿਹੜੀ?
ਅੱਛਾ, ਪਟਕੀਆਂ ਸੈੱਟ ਕਰਵਾਉਣ ਗਏ ਸੀ ਡੈਡੀ। ਆ ਮੈਂ ਕਿਹਾ ਬੇਟਾ ਰੱਖੋ, ਨਹੀਂ ਤਾਂ ਬੈਠੋ, ਕੁਰਸੀ ਲਿਆ ਕੇ ਦਿਓ ਪਾਪਾ ਨੂੰ, ਇੱਥੇ ਹੀ ਖਾ ਚੱਕ ਲੈਣਗੇ ਬੈਠ ਕੇ ਆਰਾਮ ਨਾਲ।
ਥੋੜਾ ਜਿਹਾ
ਪਾਪਾ ਦੇ ਕਮਰੇ 'ਚ ਦੋ ਪਈਆਂ ਨੇ ਸੱਤਲੇ।
ਨਹੀਂ, ਹੈ ਨਾ ਆਟਾ।
ਜਾਓ ਕੁਰਸੀ ਲਿਆ ਦਿਓ। ਮੈਂ ਕਿਹਾ ਤੂੰ ਲਿਆ ਬੇਟਾ।
ਨਹੀਂ ਹੋ ਜਾਊਗਾ ਫਿਰ।
ਹੂੰ, ਪੂਰਾ ਤਾਂ ਹੋ ਜਾਏਗਾ, ਪੀੜਾ ਛੋਟਾ ਹੀ ਪਾਉਣਾ।
ਹੂੰ। ਡੈਡੀ ਐਨ ਸੰਜੇ ਦੱਤ ਬਣੇ ਸੀ।
ਲੈ ਮੈਂ ਦੋ ਮੈਂ ਦੇ ਦੂੰਗਾ।
ਪਰ ਮੈਂ
ਅਗਮ ਆ ਲੈ ਤੂੰ ਵੀ ਅਗਮ।
ਪਤਾ ਕਿੰਨਾ ਛੇ ਘੱਟ ਦਾ।
ਕੋਈ ਬਹੁਤ
ਦੱਸ ਤੂੰ ਕਿਉਂ ਸਕੀਮਾਂ ਪਾ ਰਿਹਾ, ਪੈਸੇ ਪੂਸੇ ਕਿਉਂ ਪੁੱਛਦਾ ਰਹਿੰਦਾ ਸਾਰਿਆਂ ਤੋਂ ਵੀ ਤੁਹਾਡੇ ਖਾਤੇ 'ਚ ਕਿੰਨੇ ਪੈਸੇ ਨੇ, ਤੁਹਾਡੇ ਖਾਤੇ 'ਚ ਕਿੰਨੇ?
ਮੇਰਾ ਸਾਥੀ ਆ ਨਾਲ ਇੱਕ।
ਫਿਰ ਮਹੀਨੇ ਦਾ ਤੁਸੀਂ ਕਿੰਨੇ ਕਮਾਉਂਦੇ ਹੋ? ਮੈਂ ਕਿਹਾ ਤੂੰ ਹੁਣ ਕੈਲਕੂਲੇਸ਼ਨ ਕਰ ਲਈ, ਮਹੀਨੇ ਦਾ ਕਮਾਏ ਤੇ ਫਿਰ।
ਤੇ ਨਾਨੂ ਨੂੰ ਕਿ ਨਾਨੂ ਰੋਟੀ ਖਾ ਲਓ।
ਹੈਨਾ ਮੰਮੀ, ਸਾਰਿਆਂ ਤੋਂ ਪੁੱਛੇਗਾ ਤੁਸੀਂ ਮਹੀਨੇ ਦੇ ਕਿੰਨੇ ਕਮਾਉਂਦੇ ਹੋ, ਤੁਹਾਡੇ ਖਾਤੇ 'ਚ
ਹੂੰ।
ਜੇ ਦੇਖਿਆ ਮੰਮਾ ਮੈਨੂੰ ਪੁੱਛਿਆ ਸੀ।
ਕਿੰਨੇ ਪੈਸੇ ਨੇ। ਇਹ ਕੋਈ ਸ਼ੜਯੰਤਰ ਰਚ ਰਿਹਾ ਹੈ ਭਾਬੀ, ਬਚਾ ਕੇ।
ਮੈਨੂੰ ਲੱਗਦਾ ਹੈ।
ਆਹੋ, ਆਪਣੇ ਸੁਣ ਜਮਾ ਕਰੀ ਰੱਖਦਾ।
ਸ਼ਿਪਿੰਗ ਦੇ ਦੋ, ਖਾ ਲਓ ਸ਼ਿਪਿੰਗ।
ਇਹ ਕੋਈ ਸ਼ੜਯੰਤਰ ਤਾਂ ਰਚ ਰਿਹਾ, ਕੋਈ ਕਿਦੋਂ ਪਲੈਨਿੰਗ ਤਾਂ ਨਹੀਂ ਕਰ ਰਿਹਾ ਸਾਨੂੰ ਸਾਰਿਆਂ ਨੂੰ ਮਾਰ ਕੇ ਪੈਸੇ ਲੁੱਟੇਂਗੇ ਓਏ।
ਨਹੀਂ।
ਦਾਦੇ ਚੂਹੇ ਦੇ ਵਰਗੇ ਦੰਦ ਵਾਲਿਆ।
ਨਹੀਂ।
ਕਿਵੇਂ ਬਣੇ ਤੁਸੀਂ ਪਰੌਂਠੇ? ਖਾ ਤਾਂ ਰਹੇ ਹੋ, ਦਸ ਰਿਵਿਊ ਹੀ ਨਹੀਂ ਦੇ ਰਹੇ। ਤਾਂ ਬਹਿ ਗਈ ਖਾਣ ਵਾਸਤੇ ਦੀਦੀ, ਤੇ ਦੱਸ ਤਾਂ ਦੇ।
ਜ਼ਿਆਦਾ ਕਰਨੇ ਨੇ।
ਬਹੁਤ ਸਵਾਦ,
ਹੈ।
ਮਿਰਚਾਂ ਜ਼ਿਆਦਾ ਪੈ ਗਈਆਂ ਨੇ।
ਟੇਸਟੀ।
ਕਰਾਰੇ ਨੇ ਮੰਮੀ, ਕਹਿੰਦੇ ਕਰਾਰੇ ਬਹੁਤ ਬਣਾਏ ਹੋਏ ਨੇ, ਮਿਰਚਾਂ ਜ਼ਿਆਦੀਆਂ ਨੇ ਕੰਮ ਕਹਿ ਰਿਹਾ।
ਹੂੰ। ਕਰਾਰੇ ਨੇ।
ਹੂੰ, ਪਤਾ ਮੈਨੂੰ।
ਪਤਾ ਹੈ।
ਮੈਂ ਦੇਖ ਲਿਆ, ਚੈੱਕ ਕਰਕੇ ਫਿਰ।
ਤੇ ਮੇਰਾ ਧੂੰਆਂ ਕਢਾਓਗੇ ਫਿਰ।
ਇਹ ਕੌਣ ਖਾਂਦਾ ਪਰੌਂਠਾ? ਦਿਓ ਫਟਾਫਟ।
ਨਹੀਂ, ਇੰਨੇ ਨਹੀਂ ਹੋਣੇ ਹੈਗੇ।
ਤੂੰ ਲੈਣਾ ਮੈਂ
ਮੈਂ ਤੂੰ ਖਾ ਲੈ।
ਨਾ ਮੈਂ ਨਹੀਂ ਦੇਣੀ ਸੀ
ਮੈਂ ਖਾ ਲਿਆ, ਖਾ ਲਿਆ ਮੈਂ ਖਾ। ਚਲੋ ਹੁਣ ਤੁਸੀਂ ਖਾਓ, ਫਿਰ ਮੈਂ ਖਾਣਾ ਬੈਠ ਕੇ।
ਓਏ, ਕਦੋਂ?
ਹੁਣ ਦਿਨ ਹੋਇਆ।
ਕਿਸਕੇ ਲਈ ਲਾਈ ਹੋ ਚਾਹ? ਤੂੰ ਕੱਲੀ ਬਣਾਈ ਹੈ ਇੱਕੋ ਕੱਪ ਹੈ? ਹਾਏ ਹਾਏ, ਇੱਥੇ ਬਹਿ ਕੇ ਚੁੱਲ੍ਹੇ ਦੇ ਲਾਗੇ ਬਹਿ ਕੇ ਰੋਟੀ ਖਾਣ ਦਾ ਸਵਾਦ ਵੱਖਰਾ ਹੀ ਹੈ।
ਰਾਜੇ।
ਇਬਾਦਤ ਵੀ ਦੇਖ ਰਹੀ ਵੀ ਹੋ ਕੀ ਰਿਹਾ, ਵੀ ਕੁਝ ਕਰ ਰਹੇ ਨੇ ਸਾਰੇ ਜਣੇ।
ਆਹੋ, ਵੀ ਸਾਰੇ ਇਕੱਠੇ ਹੋ ਗਏ ਨੇ ਇੱਥੇ ਇੱਕੋ ਜਗ੍ਹਾ ਤੇ।
ਇਬਾਦਤ ਕੀ ਕਰ ਰਹੇ ਨੇ ਦਾਦੀ? ਦਾਦੀ ਜੀ ਕੀ ਕਰ ਰਹੇ ਨੇ?
ਮਿੱਟੂ ਓਏ, ਓ ਮੇਰੇ ਮਿੱਟੂ।
ਦਾਦੀ ਚੁੱਲ੍ਹਾ ਤੂੰ ਸਿੱਖਣਾ ਹੈ, ਤੂੰ ਵੀ ਐਵੇਂ ਚੁੱਲ੍ਹਾ ਬਣਾਉਣਾ ਮੇਰੇ ਪੁੱਤ।
ਹੂੰ।
ਕੰਮ ਸਾਰੇ ਸਿੱਖਣੇ ਨੇ ਆਪਾਂ। ਆਹੋ, ਨਹੀਂ ਚੁੱਲ੍ਹਾ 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 ਜਾ ਇਹਨੂੰ ਬਾਲਣਾ ਸਿੱਖਣਾ ਇਹਨੇ, ਫਿਰ ਰੋਟੀ ਬਣਾਇਆ ਕਰੇਗੀ ਆਪਣੇ ਪਾਪੇ ਲਈ।
ਇਸ ਖਾਨਦਾਨ ਦੀ ਕੁੜੀਆਂ ਆਪਣੇ ਪਿਓ ਦਾ ਬਹੁਤ ਕਰਦੀਆਂ ਹੈ।
ਕੱਲੇ ਇਸ ਖਾਨਦਾਨ ਨੇ, ਸਾਰੇ ਦੁਨ- ਜਹਾਨ ਦੀਆਂ ਕੁੜੀਆਂ ਆਪਣੇ ਪਿ- ਪਿਓ ਦਾ ਜ਼ਿਆਦਾ ਕਰਦੀਆਂ ਨੇ, ਪਰ ਤੈਨੂੰ ਛੱਡ ਕੇ ਬੈਠੀ ਹੋਈ ਨਾ, ਕੱਲੀ ਕੱਲੀ ਖਾ ਰਹੀ ਹੈ।
ਹਾਂ, ਮੈਨੂੰ ਜਿਹੜੀ ਰੋਟੀ ਖਾਧੀ ਹੈ ਨਾ, ਲੱਕੜਾਂ ਮੈਂ ਹੀ ਲੈ ਕੇ ਆਈ ਆ।
ਹਾਂ, ਲੱਕੜਾਂ ਅੱਗ ਲਾਉਣ ਦਾ ਕੰਮ ਕੀਤਾ। ਅੱਗ ਲਾਉਣ ਦਾ ਕੰਮ, ਸਹੀ ਗੱਲ ਏ। ਕਹਿੰਦੇ ਇਸ- ਇਸ ਖਾਨਦਾਨ ਦੀ ਕੁੜੀਆਂ ਸਾਰੇ ਦੁਨੀਆ ਦੀ ਕੁੜੀਆਂ ਕਰਦੀਆਂ ਨੇ, ਤੈਨੂੰ ਛੱਡ ਕੇ। ਮੇਰੀ ਮਾਂ ਮੇਰੀ ਮਾਂ ਕੱਲੀ ਰੋਟੀ ਬਣਾ ਰਹੀ ਏ, ਹੈ ਨਾਲ ਦੀ ਨੋਹਾਂ ਲੱਗੀਆਂ ਤੂੰ ਫੋਨ ਦੇ ਵਿੱਚ ਵੜੀ ਪਈ ਏ, ਆਪਣਾ ਬਿਜ਼ਨਸ ਕਰ ਰਹੀ ਹੈ, ਸੂਟ ਵੇਚ ਰਹੀ ਹੈ। ਓਏ ਓਏ ਓਏ,
ਉਹ ਵੀ ਜ਼ਰੂਰੀ ਹੈ, ਉਹ ਵੀ ਜ਼ਰੂਰੀ ਹੈ।
ਵੇਨਾ।
ਖਾ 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 ਕੇ।
ਮੇਰੀ ਕਪੈਸਿਟੀ ਹੈ ਨਹੀਂ ਕਿ ਇੰਨੇ ਖਾਣ ਦੀ, ਪਰ ਮੈਂ ਖਾ ਲੈਣੇ ਨੇ ਅੱਜ।
ਤੂੰ ਕੀ ਕੰਮ ਕਰਾਇਆ ਹੈ?
ਪੈਂਟੋਸਿਡ ਖਾ ਲਾਂਗਾ, ਜੈਲੋਸਿਲ ਪੀ ਲਾਂਗਾ। ਮੈਂ ਪੂਰੀ ਦੁਨੀਆ ਤੱਕ ਤੁਹਾਡੀ ਵੀਡੀਓ ਪਹੁੰਚਾਈਏ।
ਨਾ ਆਪ ਤੂੰ ਕੋਈ ਕੰਮ ਨਹੀਂ ਕਰਦਾ ਪਿਆ, ਤੂੰ ਜਦੋਂ ਤੂੰ ਕਮਾਂਗੇ।
ਮੈਂ ਪੂਰੀ ਦੁਨੀਆ ਤੱਕ ਤੁਹਾਡੀ ਮਿਹਨਤ ਪਹੁੰਚਾ ਰਿਹਾ, ਤੇਰੀ ਨਹੀਂ, ਮੰਮੀ ਰਾਂ ਦੀ ਮਿਹਨਤ ਪਹੁੰਚਾ ਰਿਹਾ।
ਤੂੰ ਵੀ ਥੱਲੇ ਬਹਿਣਾ ਹੈ।
ਦੇਖੋ ਮੇਰੀ ਮਾਂ ਕਿੰਨੀ ਮਿਹਨਤ ਕਰ ਰਹੀ, ਮੈਂ ਵੀਡੀਓ ਬਣਾ ਰਿਹਾ।